ਪਰ ਉਸ ਤੋਂ ਬਾਅਦ ਵੀ ਲਗਾਤਾਰ ਫੀਮੇਲਸ ਜਾਰੀ ਨੇ ਕੱਲ ਵੀ ਦੋ ਈਮੇਲਸ ਆ ਚੁੱਕੀਆਂ ਨੇ ਅੱਜ ਵੀ ਇਹ ਵੀ ਸੁਣ ਚਾਰਿਆ ਕਿ ਅੱਜ ਫੇਰ ਈਮੇਲ ਆਈ ਹੈ ਕਿਵੇਂ ਦੇਖ ਰਹੇ ਹੋ ਸਾਰੇ ਲੱਗਦਾ ਹੈ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ ਬਹੁਤ ਵੱਡਾ ਕੋਈ ਗੈਂਗ ਐਸਾ ਹੋ ਸਕਦਾ ਹੈ ਕਿਉਂਕਿ ਜਿਵੇਂ ਕੱਲ ਖਬਰਾਂ ਚ ਅਸੀਂ ਪੜਿਆ ਕਿ ਦੋ ਦੋਸ਼ੀ ਜਿਹੜੇ ਨੇ ਤਾਮਿਲਨਾਡੂ ਦਾ ਗ੍ਰਿਫਤਾਰ ਕੀਤੇ ਗਏ ਇੱਕ ਦੋਸ਼ੀ ਜਿਹੜਾ ਉਹ ਫਰੀਦাবাদ ਤੋਂ ਜਿਹੜਾ ਕੋ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਕਾਬੂ ਕੀਤਾ ਉਹਨੂੰ ਫੜਿਆ ਇਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਜੜੀਆਂ ਮੇਲਾ ਨੇ ਉਹ ਆਰਣ્ય ਹੈ ਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਹੈ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ ਔਰ ਸੰਗਤ ਨੂੰ ਭੈ ਪੀਤ ਕਰਨ ਦਾ ਯਤਨ ਕਰ ਰਿਹਾ ਸਰਕਾਰ ਜਿਹੜੇ ਫੜੇਗਾ ਦੋਸ਼ੀ ਨੇ ਉਹਨਾਂ ਤੋਂ ਬਹੁਤ ਸਖਤੀ ਦੇ ਨਾਲ ਪੁੱਛਗਿੱਛ ਕਰੇ ਔਰ ਜਿਹੜੇ ਬਾਕੀ ਦੋਸ਼ੀ ਨੇ ਜਿਹੜੇ ਹੁਣ ਵੀ ਹਾਲੇ ਮੇਲੇ ਨਾਲ ਕਾਰਨ ਪਤਾ ਲੱਗਾ ਹੈ ਕਿ ਅੱਜ ਵੀ ਇੱਕ ਸਤਵੀਂ ਮੇਲ ਜਿਹੜੀ ਹੈ ਉਹ ਅਸ਼ੀਰ ਦਰਬਾਰ ਸਾਹਿਬ ਦੀ ਮੇਲ ਤੇ ਅੱਜ ਫਿਰ ਆਈ ਹੈ ਔਰ ਇਹਨਾਂ ਨੂੰ ਜਲਦੀ ਕਾਬੂ ਕਰਕੇ ਤੇ ਇਹਨਾਂ ਨੂੰ ਸੰਗਤ ਦੇ ਸਾਹਮਣੇ ਜਿਹੜੀ ਸਰਕਾਰ ਹੈ ਉਹ ਲਿਆਵੇ ਔਰ ਜਿਹੜੀ ਬਣਦੀ ਸਜ਼ਾ ਹੈ ਉਹ ਜ਼ਰੂਰ ਦੇਵੇ ਸਿੰਘ ਸਾਜੀ ਤੁਸੀਂ ਜਿੱਤੋਂ ਡਿਊਟੀ ਕਰ ਰਹੇ ਹੋ ਤੁਸੀਂ ਬਹੁਤ ਹੀ ਜਾਣਦੇ ਹੋ ਇਸ ਏਰੀਏ ਨੂੰ ਲਗੋਂ ਤੁਸੀਂ ਲੋਕਲ ਵੀ ਹੋ ਤੁਸੀਂ ਐਜ਼ ਅ ਸਿੰਘ ਸਾਹਿਬ ਤੁਸੀਂ ਕੀ ਮੰਨਦੇ ਹੋ ਕਿ ਦਰਬਾਰ ਸੱਚ ਕਿਹੋ ਜੀ ਸੁਰੱਖਿਆ ਹੋਣੀ ਚਾਹੀਦੀ ਹੈ ਤਾਂ ਕਿ ਸੰਗਤਾਂ ਦੀ ਜਿਹੜੀ ਸੁਰੱਖਿਆ ਉਸ ਨੂੰ ਯਕੀਨੀ ਬਣਾ ਜਾ ਸਕੇ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਦੇਖੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਦੇਸ਼ ਹੈ ਜਿਹੜਾ ਕੰਪਲੈਕਸ ਹੈ ਘੇਰਾ ਇਹਦੇ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਹੈ ਪ੍ਰਕਰਮਾ ਤੋਂ ਬਾਅਦ ਪਲਾਜ਼ਾ ਹੈ ਸੈਕਟਰੀਟਾ ਖੰਡ ਪਾਰਸਾਵਾਲੇ ਕਮਰੇ ਨੇ ਸਰਾਮਾ ਨੇ ਲੰਗਰ ਔਰ ਟਾਇਲਟ ਬਾਥਰੂਮ ਸੰਗਤ ਦੀ ਸਹੂਲਤਾਂ ਸਿਵਾਰ ਜਿਹੜੇ ਨੇ ਉਹ ਬਣਾਏ ਹੋਏ ਨੇ ਬਹੁਤ ਸਾਰਾ ਜਿਹੜਾ ਥਾਂ ਹੈ ਉਹ ਐਸਾ ਹੈ ਕਿ ਜਿਹੜਿਆ ਲੁਕਮੀਆਂ ਥਾਂਵਾਂ ਚ ਨੂੰ ਆਪਾਂ ਕਹਿ ਸਕਦਾ ਪਰ ਹਰਿਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ ਹਰਿਮੰਦਰ ਸਾਹਿਬ ਦੇ ਪ੍ਰਬੰਧ ਦੀ ਸੁਰੱਖਿਆ ਕਰਨ ਵਾਸਤੇ ਸક્ષਮ ਹੈ ਉਹ ਸਮਰੱਥ ਹੈ ਉਹ ਸੁਰੱਖਿਆ ਕਰ ਸਕਦਾ ਹੈ ਅਸੀਂ ਆਪਣੇ ਤੌਰ ਤੇ ਉਕੇ ਬਈ ਇਸ ਗੱਲ ਨੂੰ ਕਾਫੀ ਬਰੀਕੀ ਨਾਲ ਦੇਖਦਾ ਹੁੰਨ ਕਿ ਜਦ ਵੀ ਮੈਂ ਸੇਵਾ ਤੇ ਜਾਂਦਾ ਆਸ-ਪਾਸ ਦੇਖਦਾ ਕਿਤੇ ਕੋਈ ਫालतू ਚੀਜ਼ ਤਾਂ ਨਹੀਂ ਪਈ ਕਿਤੇ ਕੋਈ ਫालतू ਐਸਾ ਐਸੀ ਵੈਸੇ ਕੋਈ ਗਲਤੀ ਤਾਂ ਨਹੀਂ ਹੋਏ ਜਾਂ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਬੰਦਾ ਆਉਂਦਾ ਤੇ ਉੱਤੇ ਵੀ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜਾ ਬੰਦਾ ਕੋਈ ਸ਼ੱਕੀ ਹੈ ਜਾਂ ਕੋਈ ਬਾਰ-ਬਾਰ ਆ ਰਿਹਾ ਤੇ ਅਸੀਂ ਸਮਰੱਥਾਂ ਇਸ ਗੱਲ ਦੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ ਬੜੀ ਬਰੀਕੀ ਦੇ ਨਾਲ ਇਸੀ ਦਾ ਖਿਆਲ ਰੱਖ ਰਿਹਾ ਹੈ ਪਰ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਬਾਹਰ ਜਿਹੜਾ ਜਿਹੜੇ ਕੁਸ਼ਰਾਰਤੀ ਅਨਸਰ ਨੇ ਉਹ ਕੋਈ ਐਸੀ ਬੈਥ ਜਿਹੜੀ ਸ਼ਰਾਰਤ ਹੈ ਉਹ ਬਿਲਕੁਲ ਨਾ ਕਰਨ ਠੀਕ ਹੈ ਜੀ ਸਰ ਜੀ ਇਹ ਮੇਲ ਆ ਰਹੀ ਹੈ ਉਹਦੀ ਧਮਕੀ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਸਿਆਸਤ ਕਰਦੀ ਵੀ ਇੱਕ ਮੂਡੀ ਨੇ ਕਿਵੇਂ ਦੇਖਦੇ ਦੇਖੋ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਇਹਦੇ ਤੇ ਸਿਆਸਤ ਸਿਆਸੀ ਲੋਕਾਂ ਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ ਕਿਉਂਕਿ ਸਿਆਸੀ ਲੋਕਾਂ ਦਾ ਕੰਮ ਹੁੰਦਾ ਹੈ ਸਿਆਸਤ ਕਰਨਾ ਉਹ ਧਰਮ ਨੂੰ ਨਹੀਂ ਦੇਖਦੇ ਸਿਆਸਤ ਇਸ ਮੌਤੇ ਬਿਲਕੁਲ ਨਹੀਂ ਕਰਨੇ ਚਾਹੀਦੇ ਸਾਰਿਆਂ ਨੂੰ ਇੱਕ ਰਾਏ ਬਣਾ ਕੇ ਤੇ ਇਹ ਜਿਹੜੀ ਸਾਜ਼ਿਸ਼ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਵਾਸਤੇ ਇਹ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਇਹ ਜਿਹੜੀ ਸਾਜ਼ਿਸ਼ ਹੋ ਰਹੀ ਹੈ ਉੱਤੇ ਸਾਰਿਆਂ ਨੂੰ ਆਪਣਾ ਧਿਆਨ ਮੁ ਕੇਂਦਰਿਤ ਕਰਨਾ ਚਾਹੀਦਾ ਹੈ ਔਰ ਇਹ ਜੋਰ ਬਣਾ ਕੇ ਜਿਹੜਾ ਉਹ ਜਿਹੜੇ ਦੋਛੀ ਨੇ ਉਹ ਸੰਗਤ ਦੇ ਸਾਹਮਣੇ ਲਿਆਉਣੇ ਚਾਹੀਦੇ ਨੇ ਸਿੰਘ ਸਰ ਜਿਹੜੇ ਸੰਗਤਾਂ ਦੂਰ ਨੇ ਦੂਰ ਬੈਠ ਕੇ ਖਬਰਾਂ ਸੁਣਦੀਆਂ ਨੇ ਤਾਂ ਉਹਨਾਂ ਦੇ ਮਨ ਦੇ ਵਿੱਚ ਕਈ ਸਵਾਲ ਹੁੰਦੇ ਆ ਪਰ ਕਈ ਇੱਕ ਬਾਰਾਂ ਤੇ ਇੱਚ ਬਿਆਨ ਪੜਨ ਨੂੰ ਮਿਲ ਰਿਹਾ ਕਿ ਸੰਗਤ ਦੇ ਪ੍ਰਭਾਵ ਪਿਆ ਸੰਗਤ 20% ਘਟ ਗਈ 30% ਘਟ ਗਈ ਅਜਿਹੇ ਦੇ ਵਿੱਚ ਸੰਗਤਾਂ ਨੂੰ ਵੀ ਅਪੀਲ ਕਰ ਨਹੀਂ ਨਹੀਂ ਐਸਾ ਐਸਾ ਨਹੀਂ ਹੁੰਦਾ ਦੇਖੋ ਸੰਗਤ ਕਈ ਵਾਰਾਂ ਬੱਚਿਆਂ ਦੇ ਕੋਈ ਛੁੱਟੀਆਂ ਹੁੰਦੀਆਂ ਨੇ ਸ਼ਨੀਵਾਰ ਹੁੰਦਾ ਐਤਵਾਰ ਹੁੰਦਾ ਸੰਗਤ ਵੱਧ ਜਾਂਦੀ ਹੈ ਛੁੱਟੀਆਂ ਹੁੰਦੀਆਂ ਸੰਗਤ ਵੱਧ ਜਾਂਦੀ ਹੈ ਕੋਈ ਗੁਰਪੁਰਬਾਂ ਦੇ ਦਿਨ ਹੁੰਦੇ ਨੇ ਸੰਗਤ ਵੱਧ ਜਾਂਦੀ ਹੈ ਇਹ ਕਿਸੇ ਵੇਲੇ ਸੰਗਤ ਦੀ ਵਾਧ ਕਾਟ ਜਿਹੜੀ ਆ ਹੋ ਜਾਂਦੀ ਹੈ ਲੇਕਿਨ ਇਹ ਕਹਿਣਾ ਸੰਗਤ ਪੈ ਪੀਤ ਹੋ ਗਏ ਤੇ ਦਰਬਾਰ ਸਾਹਿਬ ਨਹੀਂ ਆ ਰਹੀ ਇਹ ਬਿਲਕੁਲ ਗਲਤ ਹੈ ਸੰਗਤ ਰੋਟੀ ਕਿੰਦੀ ਸੰਗਤ ਜਿਹੜੀ ਹੈ ਉਹ ਬਿਲਕੁਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆ ਰਹੀ ਹੈ ਫਿਰ ਵੀ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਐਸਾ ਕੋਈ ਵੀ ਆਪਣੇ ਮਾਨ ਵਿੱਚ ਭੈ ਖੋਫ ਬਿਲਕੁਲ ਨਾ ਰੱਖਣ ਉਹ ਆਪਣੇ ਗੁਰੂ ਤੇ ਭਰੋਸਾ ਕਰਕੇ ਤੇ ਗੁਰੂ ਆਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ పాਵਨ ਸਥਾਨਾਂ ਦੇ ਦਰਸ਼ਨ ਦੇਦਾਰ ਕਰਨ ਵਾਸਤੇ ਇਸ਼ਨਾਨ ਕਰਨ ਵਾਸਤੇ ਜਰੂਰ ਪਹੁੰਚਣ ਛੋਟੇ ਰਿਐਕਸ਼ਨ ਆ ਗਈ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਇਹ ਮਾਹੌਲ ਤਣਾਪੂਰਨ ਹੁੰਦਾ ਜਾ ਰਿਹਾ ਹੈ ਈਮੇਲਾਂ ਲਗਾਤਾਰ ਆ ਰਹੀਆਂ ਨੇ ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਸੁਹਿਰਦ ਨਹੀਂ ਪੰਜਾਬ ਪ੍ਰੀ ਨਾ ਹੀ ਕੋਈ ਕੌਂਸਲਿੰਗ ਮਾਨ ਦੀ ਕੋਈ ਐਸਪੀਸੀ ਦੇ ਨਾਲ ਕੋਈ ਤਾਲਮੇਲ ਹੈ ਪ੍ਰਸ਼ਾਸਨ ਜ਼ਰੂਰ ਕੰਮ ਕਰ ਰਿਹਾ ਹੈ ਪਰ ਸਰਕਾਰ ਵੱਲੋਂ ਕੋਈ ਵੀ ਠੰਡੀ ਹਵਾ ਦਾ ਬੁਲਾ ਨਹੀਂ ਆ ਰਿਹਾ ਨਾ ਹੀ ਭਤਾਨ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਨਾ ਹੀ ਮੁਖਸਕਰਤ ਦੇ ਨਾਲ ਗੱਲਬਾਤ ਕੀਤੀ ਗਈ ਕਿਵੇਂ ਦੇਖ ਰਹੇ ਹੋ ਇਸ ਤੋਂ ਇਲਾਵਾ ਬੋਰਨਾ ਪਾਰਟੀਆਂ ਦੇ ਆਗੂ ਆ ਕੇ ਇੱਥੇ ਨਤਮਸਤਕ ਵੀ ਹੋਏ ਮਿਲ ਕੇ ਗਰੀ ਦੇ ਚਿੰਤਾ ਵੀ ਜ਼ਾਹਰ ਕੀਤੀ ਆ ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਆਇਆ ਦੇਖੋ ਪੰਜਾਬ ਸਰਕਾਰ ਜੋ ਵੈਸ ਵੇਲੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਪੰਜਾਬ ਦੀ ਇਸ ਪਾਵਨ ਪੁਤਰ ਤਰਤੀ ਸ੍ਰੀ ਅਮਰ ਅਮਰ ਸਾਹਿਬ ਜੀ ਵਿਖੇ ਸਥਿਤ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਨਾਲ ਜਾਂ ਜਿਹੜੇ ਚੀਫ ਸਕੱਟਰੀ ਨੇ ਉਹਨਾਂ ਦੇ ਨਾਲ ਜਾਂ ਮੈਨੇਜਰ ਸਾਹਿਬ ਦੇ ਨਾਲ ਸਕੱਤਰ ਸਾਹਿਬਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਰਾਪਤਾ ਹੁਣ ਤੱਕ ਨਾ ਕਰਨਾ ਇਹ ਬੜੀ ਗਲਤ ਗੱਲ ਹੈ ਬੜਾ ਇਹਦਾ ਕੋਈ ਸੁਨੇਹਾ ਜਿਹੜਾ ਇਹ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਨਹੀਂ ਜਾਂਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਰੰਤ ਹਰਕਤ ਵਿੱਚ ਆਉਂਦਿਆਂ ਇਸ ਵਿਸ਼ੇ ਤੇ ਕੰਮ ਕਰਨਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ رابطہ ਕਰਕੇ ਇਸ ਮਸਲੇ ਤੇ ਹੱਲਵਲ ਆਉਣਾ ਚਾਹੀਦਾ ਹੈ ਧੰਨਵਾਦ ਠੀਕ ਹੈ ਧੰਨਵਾਦ ਠੀਕ ਹੱਸਾ